ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਵਿਖੇ ਕਿਸਾਨ ਮੇਲੇ ਦੇ ਵਿੱਚ ਤੇ ਉੱਥੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਕਿਸਾਨੀ ਨਾਲ ਜੁੜੀਆਂ ਜਿਹੜੀਆਂ ਵੇਖਣ ਨੂੰ ਮਿਲਣਗੀਆਂ। ਤੇ ਅੱਜ ਇੱਕ ਅਸੀਂ ਜਿਵੇਂ ਸਵਰਗਿਆ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ, ਫੋਰਡ ਦਾ ਫੋਰਡ ਹੀ ਹੁੰਦਾ ਕਿ ਇਹ ਉਹ ਫੋਰਡ ਹੈ, ਛੱਤੀ ਸੌ ਫੋਰਡ ਹੈ। ਛੱਤੀ ਸੌ ਫੋਰਡ ਵੀ ਬਾਈ ਨੇ ਕੀ ਹੈ ਵੀ ਜਹਾਜ਼ ਬਣਾ ਰੱਖਿਆ ਹੈਗਾ। ਫੋਰਡ ਦੀ ਇੰਨੀ ਕੁ ਮੋਡੀਫਿਕੇਸ਼ਨ ਜਿਹੜੀ ਕੀਤੀ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ ਮੂਹਰਲੇ ਟਾਇਰ ਹੈ ਜਿਹੜੇ ਉਹ ਚੌੜੇ ਆ, ਰੰਗ ਵਗੈਰਾ ਦੇਖ ਲਓ, ਹਾਰਨ ਵਗੈਰਾ ਦੇਖ ਲਓ ਤੇ ਉੱਤੇ ਸਪੀਕਰ ਵਗੈਰਾ ਸਾਰਾ ਉਹ ਤੁਸੀਂ ਦੇਖ ਲਓ। ਮਾੜਾ ਜਿਹਾ ਨੇੜਿਓਂ ਸ਼ਾਟ ਮਾਰ ਕੇ ਦਿਖਾ ਦੀ ਬਾਈ ਕਰਾਂ। ਆਹ ਦੇਖ ਲਓ, ਟੋਟਲੀ ਮੋਡੀਫਿਕੇਸ਼ਨ ਹੈ ਜਿਹੜੀ ਕੀਤੀ ਹੋਈ ਆ। ਜਿਹਨੇ ਛੱਤੀ ਸੌ ਫੋਰਡ ਦੇਖਿਆਗਾ ਉਹਨੂੰ ਪਤਾ ਲੱਗੂਗਾ ਵੀ ਕੀ ਕੀ ਇਹਦੇ ਵਿੱਚ ਮੋਡੀਫਿਕੇਸ਼ਨ ਹੈ। ਦੇਖੋ, ਸਾਈਡ ਗੇਅਰ ਕਰਤੇ ਸਾਰੇ ਦੇ ਸਾਰੇ, ਠੀਕ ਹੈ, ਡਬਲ ਕਲੱਚ ਕਰਤੀ ਤੇ ਬਾਕੀ ਸਪੀਕਰ ਵਗੈਰਾ ਲਾਤੇ, ਹੁੱਡ ਜਿਹੜਾ ਛਤਰੀ ਵਾਲਾ ਉਹ ਹੋਰ ਲਾਤਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਤੁਹਾਡਾ। ਕੀ ਨਾਮ ਹੈ ਬਾਈ ਦਾ?
ਆਪਣਾ ਸੁਖਜਿੰਦਰ ਸਿੰਘ ਜੀ, ਮਿਸਤਰੀ ਮਹਿਤੇ ਵਾਲੇ ਜੀ।
ਮਿਸਤਰੀ।
ਹਾਂਜੀ,
ਬਾਈ ਜੀ, ਇਹ Ford ਛੱਤੀ ਸੌ ਦਾ ਸ਼ੌਂਕ ਕਿਵੇਂ ਜਾਗਿਆ, ਪਹਿਲਾਂ ਤਾਂ ਇਹ ਦੱਸੋ ਵੀ ਮੈਂ ਇਹਨੂੰ ਆਪਾਂ ਮੋਡੀਫਿਕੇਸ਼ਨ ਕਰੀਏ।
ਸ਼ੌਂਕ ਤਾਂ ਜੀ ਆਪਣਾ ਮੰਨ ਲਓ ਮਿਸਤਰੀਆਂ ਦੇ ਬੱਚਿਆਂ ਨੂੰ ਬਚਪਨ ਤੋਂ ਹੀ ਹੁੰਦਾ ਹੈਗਾ, ਮਕੈਨੀਕਲ ਲਾਈਨ ਦਾ ਸ਼ੌਂਕ ਹੁੰਦਾ ਹੀ ਹੈ।
ਨਹੀਂ, ਪਹਿਲਾਂ ਤੁਹਾਡਾ ਕਿੱਤਾ ਟਰੈਕਟਰਾਂ ਦਾ ਹੀ ਹੈਗਾ, ਕੰਮ ਕਰਦੇ ਹੋ?
ਪਹਿਲਾਂ ਹਾਂਜੀ, ਸਾਡੇ ਫਾਦਰ ਸਾਹਿਬ ਹੋਰਾਂ ਦਾ ਜੀ ਆਲ ਰਾਊਂਡਰ ਹੀ ਸੀਗੇ ਜੀ ਵੈਸੇ ਤਾਂ ਬੰਦੇ ਉਹ ਤੇ, ਪਰ ਮੰਨ ਲਓ ਵੀ ਸਾਰਾ ਕੰਮ ਹੀ ਕਰਦੇ ਸੀਗੇ ਉਹ, ਜਿਵੇਂ ਟਰੈਕਟਰ ਮਕੈਨੀਕਲ ਦਾ ਕੋਈ ਵੀ ਕੰਮ ਹੈ ਜੀ ਸਾਰਾ ਕਰਦੇ ਸੀ।
ਹਾਂ। ਹੂੰ ਤੇ ਇਹਦੇ ਬਾਈ ਜੀ ਜਿਵੇਂ ਜਿਹੜੇ ਹਿਸਾਬ ਨਾਲ ਮੋਡੀਫਿਕੇਸ਼ਨ ਕੀਤਾ ਹੋਇਆ ਤਾਂ ਇਹਦੇ ਕਿੰਨਾ ਕੁ ਸਮਾਂ ਜਿਹੜਾ ਲੱਗ ਗਿਆ ਸੀ? ਸਾਈਡ ਤੇ ਹੋ ਜਾਓ ਬਾਈ ਜੀ, ਕੈਮਰਾ ਚੱਲੇ।
ਇਹਦੇ ਤੇ ਸਾਢੇ ਤਿੰਨ ਚਾਰ ਮਹੀਨਿਆਂ ਦਾ ਪ੍ਰੋਸੈਸ ਹੈ ਜੀ ਇਹ।
ਸਾਢੇ ਤਿੰਨ ਤੋਂ ਚਾਰ ਮਹੀਨਿਆਂ ਦਾ ਪ੍ਰੋਸੈਸ ਲੱਗ ਜਾਂਦਾ।
ਹਾਂਜੀ,
ਜਿਹੜੇ ਹਿਸਾਬ ਨਾਲ ਬਾਈ ਮੋਡੀਫਿਕੇਸ਼ਨ ਕਰੀ ਹੋਈ ਹੈ, ਪੈਸਾ ਬਹੁਤ ਲੱਗ ਗਿਆ ਹੋਊ ਤੇ
ਪੈਸਾ ਇਹਦੇ ਤੇ ਸਾਢੇ ਕੁ ਪੰਜ ਪੌਣੇ ਕੁ ਛੇ ਦੇ ਘਰਾਂ 'ਚ ਖਰਚਾ ਆ ਗਿਆ।
ਬਿਨਾਂ ਟਰੈਕਟਰ ਤੋਂ ਉੱਪਰ ਲੱਗ ਗਿਆ।
ਹਾਂਜੀ
ਠੀਕ ਹੈ, ਹੁਣ ਮਾੜਾ ਜਿਹਾ ਦੱਸ ਦਿਓਗੇ ਸਾਡੇ ਦਰਸ਼ਕਾਂ ਨੂੰ ਵੀ ਕੀ ਕੀ ਮੋਡੀਫਿਕੇਸ਼ਨ ਇਹਦੇ ਵਿੱਚ ਕਰੀ ਹੋਈ ਆ?
ਹਾਂ ਬਿਲਕੁਲ ਜੀ।
ਹਾਂਜੀ
ਪਹਿਲਾਂ ਅੱਗਿਓਂ ਸਟਾਰਟ ਕਰਦੇ ਜੀ ਆਪਾਂ। ਅੱਗੇ ਪਹਿਲਾਂ ਘੋੜਾ ਬੰਪਰ ਲਾਇਆ ਜੀ, ਫਿਰ ਪਾਵਰ ਸਟੀਅਰਿੰਗ ਹੋਇਆ ਜੀ।
ਹਾਂਜੀ, ਠੀਕ ਹੈ, ਸਟੀਅਰਿੰਗ ਪਾਵਰ ਹੋ ਗਿਆ, ਓਕੇ,
ਹਾਂਜੀ, ਰੇਡੀਏਟਰ ਨਵਾਂ ਲੱਗਿਆ ਜੀ, ਤੇ ਉਸ ਤੋਂ ਬਾਅਦ ਇੰਜਨ ਹੋ ਗਿਆ ਜੀ, ਇੰਜਨ ਏਡੀਆਈ ਹੋਇਆ ਜੀ, ਡਬਲ ਕਲੱਚ ਹੋਇਆ, ਤੇ ਪਲੇਟਫਾਰਮ ਇਹਦੇ ਮੰਨ ਲਓ ਵੀ ਲੱਗਿਆ ਹੋਇਆ ਜੀ ਪਾਵਰ ਮੈਕਸ ਵਾਲਾ ਜੀ, ਤੇ ਸਾਈਡ ਗੇਅਰ ਹੋ ਗਿਆ ਜੀ।
ਹੂੰ, ਓਕੇ, ਠੀਕ ਹੈ ਠੀਕ ਹੈ। ਇਹ ਸਾਈਡ ਗੇਅਰ ਕਿਵੇਂ ਕਰਿਆ ਬਈ? ਸਾਈਡ ਗੇਅਰ ਦਾ ਔਖਾ ਕੰਮ ਹੋਊਗਾ ਯਾਰ।
ਨਹੀਂ ਸੌਖਾ ਹੀ ਸੱਠ ਪਚਵੰਜਾ ਵਾਲਾ ਹਿੱਸਾ ਲੱਗਿਆ ਜੀ ਇਹ, ਸੱਠ ਪਚਵੰਜਾ ਸੱਠ ਪੰਜਾਹ ਇਹਦੇ ਸਾਰਿਆਂ ਦੇ ਸਾਰੇ ਮਾਡਲਾਂ ਦੇ ਇਹ ਹਿੱਸਾ ਆਉਂਦਾ ਜੀ।
ਠੀਕ ਹੈ ਠੀਕ ਹੈ
ਇਹ ਟੂ ਸਪੀਡ ਚ ਆ ਜੀ ਇਹ, ਤੇ ਪੈਡਲ ਇਹਦੇ ਜੌਂਡੀਅਰ।
ਠੀਕ ਹੈ। ਜੀ, ਲਿਫਟ ਜਿਵੇਂ ਇਹਦੀ ਕਾਫੀ ਮੈਨੂੰ ਹੈਵੀ ਲੱਗਦੀ ਹੈ, ਜਿਵੇਂ ਹੁਣ ਅੱਜ ਕੱਲ੍ਹ ਲੋਕ ਹੈਪੀ ਸੀਟਰ ਜਾਂ ਰੂਟਾਵੀਟਰ ਵਗੈਰਾ ਚਲਾਉਂਦੇ ਆ ਤਾਂ ਉੱਥੇ ਕੰਪੈਟੇਬਲ ਹੈਗਾ?
ਬਿਲਕੁਲ ਜੀ ਬਿਲਕੁਲ। ਇਹ ਜਦੋਂ ਮੰਨ ਲਓ ਵੀ ਮੋਡੀਫਾਈ ਹੋਣ ਤੋਂ ਪਹਿਲਾਂ, ਰੰਗ ਹੋਣ ਤੋਂ ਪਹਿਲਾਂ ਇਹਦੀ ਟੈਸਟ ਡਰਾਈਵ ਹੁੰਦੀ ਆ, ਤੇ ਟੈਸਟ ਡਰਾਈਵ ਦੇ ਵਿੱਚ ਇਹਦੇ ਤੇ ਮੰਨ ਲਓ ਵੀ ਰੋਟਾਵੇਟਰ, ਸੁਪਰ ਸੀਡਰ ਸਾਰਾ ਪਾ ਕੇ ਇਹਦਾ ਪਹਿਲਾਂ ਚੈੱਕ ਕੀਤਾ ਹੋਇਆ ਜੀ।
ਹੂੰ, ਠੀਕ ਹੈ, ਜਾਣੀ ਕਿ ਸਾਰਾ ਖਿੱਚਦਾ ਹੈ।
ਹਾਂਜੀ ਬਿਲਕੁਲ।
ਅੱਛਾ ਬਈ, ਕਿਸਾਨ ਨੂੰ ਇਹ ਜੇ ਲੈਣਾ ਹੋਵੇ ਪੁਰਾਣਾ ਟਰੈਕਟਰ ਲੈ ਕੇ ਲਗਭਗ ਕਿੰਨੇ ਕੁ ਰੇਟ ਤੱਕ ਪੈ ਜਾਂਦਾ ਹੈ, ਐਦਾਂ ਦੀ ਮੋਡੀਫਿਕੇਸ਼ਨ ਕਰਾਉਣੀ ਹੋਵੇ?
ਇਹਦੇ ਜਿਵੇਂ ਮੰਨ ਕੇ ਚੱਲੋ ਵੀ ਸਾਢੇ ਪੰਜ ਪੌਣੇ ਛੇ ਲੱਖ ਰੁਪਏ ਉੱਤੇ ਲੱਗ ਗਏ ਟਰੈਕਟਰ ਦੇ। ਬਾਕੀ ਕੰਡੀਸ਼ਨ ਤੇ ਡਿਪੈਂਡ ਆ ਕਸਟਮਰ ਦੀ ਡਿਮਾਂਡ ਕੀ ਹੈ ਜੀ। ਕਈ ਵਾਰੀ ਮੰਨ ਲਓ ਜਿਵੇਂ ਜ਼ਿਆਦਾ ਮੋਡੀਫਾਈ ਨਹੀਂ ਕਰਾਉਣਾ, ਅਸੈਸਰੀ ਨਹੀਂ ਲਵਾਉਣੀ, ਜਿਵੇਂ ਇਹਦੇ ਅਗਲੇ ਅਲਾਏ ਵੀਲ ਪਾਏ ਆ, ਕਿਸੇ ਨੇ ਨਹੀਂ ਲਵਾਉਣੇ, ਉਹ ਫਿਰ ਰੇਟ ਘੱਟ ਜਾਂਦਾ ਜੀ।
ਹੂੰ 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 ਉਸ ਹਿਸਾਬ ਨਾਲ ਰੇਟ ਘੱਟ ਵੱਧ ਜਾਂਦਾ।
ਹਾਂਜੀ, ਜੇ ਇਦੂ ਮਹਿੰਗਾ ਤਿਆਰ ਕਰਵਾਉਣਾ ਮਹਿੰਗਾ ਵੀ ਹੋ ਜਾਊਗਾ, ਜੇ ਇਦੂ ਸਸਤਾ ਕਰਵਾਉਣਾ ਸਸਤਾ ਵੀ ਹੋ ਜਾਊਗਾ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਆਪਾਂ ਨੂੰ ਜੇ ਕਿਸੇ ਕਿਸਾਨ ਵੀਰ ਨੇ ਮਿਲਣਾ ਹੋਵੇ ਤਾਂ ਕਿੱਥੇ ਤੁਹਾਨੂੰ ਮਿਲ ਸਕਦਾ ਹੈ ਜਾਂ ਤੁਹਾਨੂੰ ਕਿਵੇਂ ਪਤਾ ਕਰ ਸਕਦਾ ਹੈ ਮੋਡੀਫਿਕੇਸ਼ਨ ਬਾਰੇ?
ਹਾਂਜੀ ਬਾਈ, ਆਪਣਾ ਚੈਨਲ ਬਣਿਆ ਹੋਇਆ ਜੀ ਇੰਸਟਾਗ੍ਰਾਮ ਤੇ, YouTube ਤੇ, ਮਿਸਤਰੀ ਮਹਿਤੇ ਵਾਲੇ ਦੇ ਨਾਮ ਤੇ।
ਹੂੰ
ਤੇ ਮੋਬਾਈਲ ਨੰਬਰ ਆ ਜੀ ਆਪਣਾ ਅਠਾਨਵੇਂ ਇੱਕ ਸੌ ਸੰਤਾਲੀ ਸੈਂਤੀ ਪੰਜ ਸੌ ਛਿਆਨਵੇਂ, ਚੁਰਾਨਵੇਂ ਸੱਤ ਸੌ ਬਿਆਸੀ ਸੈਂਤੀ ਪੰਜ ਸੌ ਛਿਆਨਵੇਂ ਜੀ। ਆਪਣੀ ਬਠਿੰਡਾ ਡੱਬ ਵਾਲੀ ਰੋਡ, ਸੰਗਤ ਮੰਡੀ ਆਪਣੀ ਵਰਕਸ਼ਾਪ ਹੈ।
ਠੀਕ ਹੈ ਬਾਈ ਜੀ। ਅੱਛਾ, ਇੱਕ
ਹਾਂਜੀ, ਆਹ ਸਾਰੀ ਦਿਖਾ ਦਿਓ ਮਾੜੀ, ਆਹ ਡਿਟੇਲ ਆ ਬਾਈ ਆਪਣੀ ਸਾਰੀ ਵਰਕਸ਼ਾਪ ਦੀ ਮੰਨ ਲਓ।
ਆ ਆ ਬਾਈ ਦੀ ਡਿਟੇਲ ਹੈ ਜਿਹੜੀ ਸਾਰੀ ਹੈਗੀ ਆ। ਅੱਛਾ ਬਾਈ ਜੀ, ਇੱਕ ਚੀਜ਼ ਹੋਰ ਹੈ, ਆਪਾਂ ਗੱਲ ਕਰੀਏ ਤਾਂ ਵੀ ਕੱਲਾ ਆਪਾਂ ਫੋਰਡ ਹੀ ਮੋਡੀਫਿਕੇਸ਼ਨ ਕਰਦੇ ਆ ਜਾਂ ਕੋਈ ਹੋਰ ਵੀ ਟਰੈਕਟਰ ਕਰ ਦਿੰਦੇ ਆ?
ਹਾਂਜੀ ਬਾਈ, ਜਿਹੜਾ ਸਪੈਸ਼ਲਿਸਟ ਤਾਂ ਮੰਨ ਲਓ ਫੋਰਡ ਫਾਰਮ ਟਰੈਕ ਦੀ ਹੈ ਜੀ, ਤੇ ਬਾਕੀ ਜਿਵੇਂ ਸਿਆਣੇ ਕਹਿੰਦੇ ਵੀ ਜੇ ਮੰਗਣ ਹੀ ਲੱਗੇ ਤਾਂ ਫਿਰ ਕਣਕ ਛੋਲੇ ਨਹੀਂ ਪਰਖੇ ਜਾਂਦੇ।
ਹਾਂ ਹੂੰ
ਉੱਥੇ ਫਿਰ ਮੰਨ ਲਓ ਵੀ ਸਾਰੇ ਟਰੈਕਟਰਾਂ ਦੀ ਵਾਰੀ ਆ ਜਾਂਦੀ ਹੈ, ਵੀ ਜੇ ਵਾਰੀ ਵਾਰੀ ਜੇ ਕੋਈ ਵੀ ਟਰੈਕਟਰ ਆ ਜੇ, ਮੰਨ ਲਓ ਪਹਿਲਾਂ ਜਿਵੇਂ ਸਵਰਾਜ ਤਿਆਰ ਕੀਤਾ, ਮੈਸੀ ਹੁਣ ਲੱਗਿਆ ਪਿਆ ਹੈਗਾ, ਕਮਾਣੀ ਵਾਲਾ ਅਸ਼ਰ ਗਿਆ ਜੀ ਅਮਰੀਕਾ, ਸਾਰੇ ਟਰੈਕਟਰ ਹੀ ਕਰਦੇ ਜੀ।
ਹਾਂ ਹਾਂ ਕਮਾਣੀਆਂ ਵਾਲੇ ਆਸ਼ੀ ਤਾਂ ਕਾਫੀ ਡਿਮਾਂਡ ਜਿਹੜੀ ਹੁੰਦੀ ਸੀ ਯਾਰ।
ਕਮਾਣੀ ਵਾਲਾ ਆਸ਼ਾ ਜੀ ਉਹ ਬਾਈ ਜਤਿੰਦਰ ਧਾਮੀ ਦਾ ਸੀਗਾ ਜੀ, ਅਮਰੀਕਾ ਲੈ ਕੇ ਗਏ ਆ ਉਹ, ਉਹਨਾਂ ਦਾ ਉੱਨੀ ਸੌ ਚੌਂਹਠ ਮਾਡਲ ਜਰਮਨ ਵਾਲਾ ਮਾਡਲ ਸੀਗਾ ਜੀ ਉਹ, ਤੇ ਸਾਰਾ ਰੀਜਨਲ ਸੀਗਾ ਜੀ ਉਹ।
ਹਾਂ
ਤੇ ਜਦੋਂ ਮੰਨ ਲਓ ਵੀ ਉਹ ਉੱਥੇ ਅਮਰੀਕਾ ਪਹੁੰਚ ਗਿਆ ਤੇ ਉੱਥੇ ਇੱਕ ਗੋਰੇ ਨੇ ਮੰਨ ਲਓ ਵੀ ਉਹਦੀ ਡਿਮਾਂਡ ਕੀਤੀ, ਕਹਿੰਦਾ ਵੀ ਇਹ ਟਰੈਕਟਰ ਮੈਨੂੰ ਦੇ ਦੇ।
ਹਾਂ
ਤੇ ਸਾਡੇ ਵਾਸਤੇ ਮੰਨ ਲਓ ਵੀ ਬਹੁਤ ਇਹ ਵੱਡੀ ਗੱਲ ਹੈ ਵੀ ਜੇ ਮੰਨ ਲਓ ਸੰਗਤ ਮੰਡੀ ਇੱਕ ਛੋਟੇ ਜਿਹੇ ਕਸਬੇ ਦੇ ਵਿੱਚੋਂ ਟਰੈਕਟਰ ਅਮਰੀਕਾ ਜਾਂਦਾ, ਤੇ ਉਸ ਤੋਂ ਬਾਅਦ ਉੱਥੇ ਜਾ ਕੇ ਮੰਨ ਲਓ ਵੀ ਉੱਥੋਂ ਦੇ ਵਸਨੀਕ ਆ ਜਿਹੜੇ ਗੋਰੇ ਹੈਗੇ, ਅੰਗਰੇਜ਼ ਹੈਗੇ, ਉਹ ਟਰੈਕਟਰ ਦੀ ਡਿਮਾਂਡ ਕਰਦਾ, ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ।
ਹਾਂ ਹਾਂ ਠੀਕ ਹੈ, ਠੀਕ ਹੈ। ਇਹ ਕਮਾ ਜੇ ਆਪਾਂ ਕਮਾਣੀ ਵਾਲੇ ਆਸ਼ੇ ਦੀ ਗੱਲ ਕਰੀਏ ਬਈ, ਉਹਦੇ ਵਿੱਚ ਕੀ ਕੀ ਮੋਡੀਫਿਕੇਸ਼ਨ ਕਰਿਆ ਕਿ ਓਰੀਜਨਲ ਕਮਾਣੀ ਵਾਲਾ ਬਣਾਤਾ?
ਉਹਦਾ ਜਿਵੇਂ ਬਿਲਕੁਲ ਜੀ ਹਾਂ, ਜਿਵੇਂ ਰੀਜਨਲ ਸੀਗਾ ਜੀ ਜਮਾਂ ਸਾਰਾ ਉਵੇਂ ਤਿਆਰ ਕੀਤਾ ਜੀ।
ਉਹੀ ਚੀਜ਼ ਬਣਾਤੀ।
ਹਾਂਜੀ ਬਾਈ।
ਠੀਕ ਹੈ, ਠੀਕ ਹੈ।